ਅੱਗੇ ਦੇ ਜ਼ਮਾਨੇ ਦੇ ਵਿੱਚ ਸਕੂਲ ਜੇ ਨਹੀਂ ਹੁੰਦੇ ਤੇ, ਸਕੂਲ ਹੈ ਨਹੀਂ ਤੇ। ਮੇਰੀ ਸੁਰਤ 'ਚ ਵੀ ਸਾਡੇ ਸਕੂਲ ਹੈ ਨਹੀਂ ਤੇ ਊਂ ਥਾਈ ਥੂਈ ਚ ਪੜ੍ਹਾਉਂਦੇ ਹੁੰਦੇ, ਨਵਾਂ ਨਵਾਂ ਜਿਹਾ ਭੇਜਿਆ ਸੀ ਗੌਰਮੈਂਟ ਨੇ, ਉਦੋਂ ਹੈ ਨਹੀਂ ਤੇ ਆਮ। ਉਹ ਸੰਤਾਂ ਸੁੰਤਾਂ ਨਾਲ ਵੀ ਪੜ੍ਹਦੇ ਡੇਰਿਆਂ ਡੂਰਿਆਂ 'ਚ, ਸਾਧਾਂ ਸੰਤਾਂ ਨਾਲ ਵੀ। ਉੱਥੇ ਪੜ੍ਹਾਈ ਕਰਕੇ ਉਹ ਸਾਲਾ ਕੋਈ ਨਾਮ ਜਪਣ ਵਾਲੇ ਜੋਗਰਾ, ਕੋਈ ਗ੍ਰੰਥੀ ਬਣ ਗਿਆ, ਕੋਈ ਗੁਟਕੇ ਪੜ੍ਹਨ ਜੋਗਰਾ ਹੋ ਗਿਆ, ਐਂ ਜੇ ਕੰਮ ਕਰ ਲੈਂਦੇ। ਉਹੀ ਵਿੱਚ ਹੀ ਇੰਨੀ ਕੁ ਪੜ੍ਹਾਈ ਨਾਲ ਹੀ ਕੋਈ ਮੁਲਾਜ਼ਮ ਵੀ ਬਣ ਜਾਂਦੇ। ਉਹ ਇੱਕ ਜ਼ਿਮੀਂਦਾਰ ਦੀ ਭਾਈ ਕੁੜੀ ਸੀ, ਉਹਨੇ ਸਾਲਾ ਡੇਰੇ ਪੜ੍ਹਨ ਲਾਤੀ, ਉੱਥੋਂ ਪੜ੍ਹਾਈ ਵਧੀਆ ਸਿੱਖ ਗਈ ਗੁਰਮੁਖੀ,
ਹਾਂ।
ਮਹਾਰਾਜ ਦੀ ਪਾਠੀ ਵੀ ਬਣ ਗਈ।
ਅੱਛਾ।
ਨਾ ਪਾਠ ਕਰਿਆ ਕਰੇ, ਨਿਤਨੇਮ ਕਰਿਆ ਕਰੇ, ਪਰ ਵਧੀਆ ਪੜ੍ਹਾਈ ਕਰ ਗਈ।
ਹਾਂ।
ਉਹ ਇੱਕ ਦਿਨ ਆ ਕੁੜੀਆਂ ਨਾਲ ਬਾਹਰ ਨੂੰ ਜਾਂਦੇ, ਇੱਕ ਉੱਥੇ ਦਾ ਰਾਜਾ ਸੀ ਸ਼ਹਿਰ ਦਾ।
ਹਾਂ। ਹਾਂ।
ਉਹ ਸ਼ਹਿਰ ਦੇ ਰਾਜੇ ਨੇ ਵੀ ਉੱਥੋਂ ਸ਼ਹਿਰ ਤੋਂ ਉਹਦਾ ਬਾਹਰ ਮਹਿਲ ਪਵਾਇਆ ਸੀ,
ਹਾਂ।
ਉੱਥੇ ਰਹਿਣ ਤੇ ਉਹ ਕਦੇ ਕਿਤੇ ਇੱਧਰੋਂ ਦਾ ਕੁੜੀਆਂ ਜਾਂਦੀਆਂ ਪੰਜ ਚਾਰ ਇਕੱਠੀਆਂ ਹੋਈਆਂ ਊਂ ਬਾਹਰ ਅੰਦਰ ਨੂੰ ਆਪਦੇ ਕੰਮ ਧੰਦੇ ਜਾਂਦੀਆਂ ਹੋਣਗੀਆਂ, ਜਾਂ ਕੋਈ ਖੇਤ ਬੰਨੇ ਕੋਈ ਸਾਗ ਲੈਣ ਬਾਈਆਂ ਤੇ ਅੱਗੇ ਇਹੋ ਜਿਹਾ ਹੁੰਦਾ ਜ਼ਮਾਨਾ।
ਅੱਛਾ। ਹਾਂ।
ਤੇ ਉਹ ਉੱਥੇ ਲਵੋਂ ਦੀ ਸੂਆ ਜਾਂਦੀ, ਪੁਲ ਤੇ ਬੈਠ ਬਹਿ ਜਾਂਦਾ ਆ ਕੇ ਵੀ ਚੱਲ ਸੈਰ ਬੈਲ ਕਰਨਾ ਮਾੜਾ, ਬਾਹਰ ਅੰਦਰ ਆ ਜਾਂਦਾ।
ਹਾਂ।
ਉਹ ਚਿੱਠੀ ਪੜ੍ਹੀ ਜਾਵੇ ਉੱਥੇ,
ਹਾਂ।
ਉਹਦੀ ਪੜ੍ਹਾਈ ਘੱਟ, ਉਹਨੂੰ ਪੜ੍ਹਨਾ ਨਾ ਆਵੇ, ਚਿੱਠੀ ਉੱਠੇ ਨਾ ਸਮਾਰ ਕੇ ਉਹ ਜੋੜ ਜੋੜ ਕੇ ਜੇ ਅੱਖਰ ਜੇ ਮਾੜਾ ਮੋਟਾ ਪੜ੍ਹੇ।
ਹਾਂ।
ਉਹ ਕੁੜੀ ਪੜ੍ਹੀ ਹੋਈ ਸੀ, ਉਹਨੇ ਸਮਝਿਆ ਵੀ ਇਹਨੂੰ ਆਉਂਦੀ ਨਹੀਂ, ਪੜ੍ਹਿਆ ਘੱਟ ਹੈ।
ਹਾਂ।
ਉਹ ਜਾਂਦੀ ਜਾਂਦੀ ਉਹ ਕੁੜੀਆਂ ਨਾਲ ਹੀ ਗੱਲਾਂ ਕਰਦੀ ਕਰਦੀ ਬਸ ਆਪ 'ਚ ਹੀ ਕਹਿੰਦੀ, ਜੇ ਕੋਈ ਕੰਮ ਕਰਨਾ ਨਾ ਆਵੇ ਤਾਂ ਕਿਸੇ ਤੋਂ ਕਰਾ ਲੇ, ਜਾਣੀ ਆਪ ਤੋਂ ਹੁੰਦਾ।
ਹਾਂ।
ਉਹ ਮਗਰੋਂ ਰਾਜੇ ਨੇ ਸੋਚਿਆ ਵੀ ਯਾਰ ਆਪਾਂ ਨੂੰ ਚਿੱਠੀ ਘੱਟ ਆਉਂਦੀ, ਉਹ ਤਾਂ ਆਪਾਂ ਨੂੰ ਕਹੇਗੀ, ਆਪਾਂ ਨੂੰ ਤਾਂ ਯਾਰ ਉਹ ਮੂਰਖ ਬਣਾ ਗਈ। ਉਹਨੇ ਸਿਪਾਹੀ ਨੂੰ ਭੇਜਿਆ, ਕਹਿੰਦਾ ਉਹ ਕੁੜੀਆਂ ਨੂੰ ਲਿਆ ਬੁਲਾ ਕੇ, ਬੁੜੀਆਂ ਨੂੰ ਮੋੜ ਲਿਆਂਦੀਆਂ ਕਿ ਰਾਜੇ ਨੇ ਸੱਦਿਆ, ਆ ਗਿਆ। ਉਹ ਕੁੜੀ ਨੂੰ ਉਹਨੇ ਕੁਛ ਕਿਹਾ ਤਾਂ ਕਿਸੇ ਨੂੰ ਕੁਛ ਨਹੀਂ।
ਹਾਂ।
ਉਹ ਕਹਿੰਦਾ ਭਾਈ ਕਿਹਦੀ ਕੁੜੀ ਐ ਤੂੰ? ਕਹਿੰਦੀ ਮੈਂ ਜ਼ਿਮੀਂਦਾਰਾਂ ਦੀ ਕੁੜੀ ਆਂ ਫਲਾਣਿਆਂ ਦੀ। ਕੀ ਨਾਂ ਆ ਤੇਰੇ ਪਿਓ ਦਾ? ਸਾਰਾ ਕੁਛ ਉਹਨੇ ਨਾਂ ਨੂੰ ਪੁੱਛ ਲਏ,
ਅੱਛਾ ਜੀ।
ਸਾਰਾ ਘਰ ਦਾ ਸਰਨਾਮਾ ਸਭ ਕੁਝ ਲੈ ਕੇ ਕਹਿੰਦਾ ਜਾਓ ਬਸ ਠੀਕ ਹੈ। ਦੂਏ ਦਿਨ ਕੀ ਕਰਿਆ, ਸਿਪਾਹੀ ਭੇਜਿਆ, ਕਹਿੰਦਾ ਉਹਨਾਂ ਨੂੰ ਲਿਆ ਬੁਲਾ ਕੇ, ਉਹਦੇ ਪਿਓ ਨੂੰ ਫਲਾਣਾ ਸਿੰਘ ਨੂੰ। ਉਹਨੇ ਬੁਲਾ ਲਿਆਂਦਾ, ਕਹਿੰਦਾ ਵੀ ਉਹ ਕੁੜੀ ਤੇਰੀ ਆ, ਪੜ੍ਹੀ ਲਿਖੀ ਆ? ਕਹਿੰਦਾ ਹਾਂ ਜੀ। ਕਹਿੰਦਾ ਵੀ ਉਹਦਾ ਸਾਨੂੰ ਸਾਕ ਦੇ, ਅਸੀਂ ਸਾਕ ਲਵਾਂਗੇ ਉਹਦਾ। ਉਹ ਕਹਿੰਦਾ ਵੀ ਕੋਈ ਨਾ, ਮੈਂ ਘਰੇ ਸਲਾਹ ਸਲੂਹ ਕਰ ਲਾਂਗੇ, ਫਿਰ ਦੇਖ ਲਾਂਗੇ। ਘਰੇ ਸਲਾਹ ਕਰੀ, ਉਹ ਬੁੜੀ ਵੀ ਕਹਿੰਦੀ ਵੀ ਚੱਲ ਠੀਕ ਹੈ, ਊਂ ਆਪਾਂ ਵਧੀਆ ਠਿਕਾਣਾ ਭਾਲਦੇ ਫਿਰਦੇ ਹਾਂ, ਵੀ ਰਾਜਾ ਬਣਦਾ ਤਾਂ ਸੋਹਣਾ ਮੁੰਡਾ ਹੈ, ਚੱਲ ਰਾਜੇ ਦੇ ਘਰੇ ਨਾ ਕੁੜੀ ਵਿਆਹੀ ਦਾ ਵੀ ਵਿਆਹ ਦੇਣਾ, ਫਿਰ ਆਪਾਂ ਨੂੰ ਕੀ ਫਰਕ ਹੈ, ਸਮਾਂ ਵਿਆਹੁਣੀ ਆਪਾਂ ਤਾਂ ਚੰਗਾ ਘਰ ਹੈ, ਤਕੜਾ ਤਕੜਾ ਦਾ ਭਾਲਦੇ ਹਾਂ। ਵੀ ਐਂ ਪੁੱਛ ਲਈ ਵੀ ਕੋਈ ਲੈਣਾ ਦੇਣਾ ਨਹੀਂ ਅਸੀਂ ਕੁਛ ਵੀ।
ਉਹ ਕਹੇ ਵੀ ਠੀਕ ਹੈ ਜੀ, ਗੱਲ ਮਨਜ਼ੂਰ ਆ, ਵੀ ਪਰ ਸਾਡੇ ਦੇਣ ਦੂਣ ਨੂੰ ਕੁਛ ਨਹੀਂ। ਕਹਿੰਦਾ ਕੋਈ ਲੈਣਾ ਹੀ ਕੁਛ ਨਹੀਂ, ਸਾਡੇ ਲਈ ਕੀ ਘੱਟ ਹੈ।
ਅੱਛਾ। ਹਾਂ।
ਜਦੋਂ ਭਾਈ ਕਹਿੰਦਾ ਆਪਦੀ ਤਿਆਰੀ ਕਰ ਲਓ, ਜਦੋਂ ਦੱਸ ਦਿਓ ਅਸੀਂ ਤੁਹਾਨੂੰ ਦੱਸ ਦਾਂਗੇ। ਤਿਆਰੀ ਬਿਆਰੀ ਕਰਕੇ ਉਹਨੇ ਸੁਨੇਹਾ ਲਾਤਾ ਵੀ ਇੱਕ ਦੋ ਦਿਨਾਂ 'ਚ ਹੀ ਆਵਾਂਗੇ, ਕੱਲ੍ਹ ਨੂੰ ਜਾਂ ਪਰਸੋਂ ਤਰੀਕ ਬੰਨ੍ਹ ਲਈ, ਵੀ ਲੈ ਜਾਂਗੇ ਵਿਆਹ ਕੇ, ਕੋਈ ਗੱਲ। ਉਹ ਭਾਈ ਗਏ ਦੋ ਜੰਨ ਲੈ ਕੇ, ਰਾਜਾ ਹੋ ਲੈ ਗਿਆ ਵਜ਼ੀਰਾਂ ਵਜ਼ੀਰਾਂ ਨਾਲ ਮੁਲਾਜ਼ਮਾਂ ਨੂੰ ਵਿਆਹ ਲਿਆਇਆ। ਪਹਿਲਾਂ ਰਾਜੇ ਨੇ ਪਹਿਲੀ ਉਹਦੇ ਖਾਤਰ ਪੰਜ ਦਸ ਦਿਨਾਂ ਹੀ ਲੰਘਾਏ, ਅੰਦਰ ਜੇਲ੍ਹ ਬਣਾਈ ਘਰ 'ਚ, ਮਹਿਲਾਂ 'ਚ।
ਅੱਛਾ।
ਜੇਲ੍ਹ ਬਣਾ ਕੇ ਵਿੱਚ ਹੀ ਉਹਦਾ ਇੰਤਜ਼ਾਮ ਸਭ ਕਰਿਆ, ਰੋਟੀ ਟੁੱਕ ਦਾ ਵੀ ਇੱਥੇ ਸਿਲੰਡਰ ਵਗੈਰਾ ਸਾਰਾ ਵਿੱਚ ਧਰ ਕੇ ਵੀ ਇੱਥੇ ਆਪਦੀ ਲਾਹ ਕੇ ਪਕਾ ਲਿਆ ਕਰੋ। ਜਦੋਂ ਵਿਆਹ ਕੇ ਲਿਆਂਦੀ ਆਉਂਦੀ, ਕਹਿੰਦਾ ਆਹ ਜੇਲ੍ਹ ਤੇਰੀ ਖਾਤਰ ਹੈ, ਤੂੰ ਮੈਨੂੰ ਤੂੰ ਮੂਰਖ ਹੀ ਸਮਝ ਗਈ, ਮੈਨੂੰ ਮੂਰਖ ਬਣਾ ਗਈ ਵੀ ਮੈਂ ਰਾਜਾ, ਤੂੰ ਮੈਨੂੰ ਕੀ ਗੱਲਾਂ ਕਹਿ ਗਈ ਸੀ, ਤੂੰ ਜੇਲ੍ਹ 'ਚ ਚੱਲ, ਮੈਨੂੰ ਤੇਰੀ ਲੋੜ ਨਹੀਂ, ਬਸ ਤੈਨੂੰ ਇਹੀ ਸਜ਼ਾ ਹੈਗੀ, ਵੱਧ ਘੱਟ ਬੋਲ ਕੇ ਗਈ ਸੀ ਵੀ ਮੂਰਖ ਹੈ ਰਾਜਾ ਤਾਂ, ਤੂੰ ਇਹਦੇ ਅੰਦਰ ਚੱਲ, ਉਹ ਤੇਰੀ ਸਾਰਾ ਕੁਝ ਤੇਰਾ ਰੋਟੀ ਟੁੱਕ ਦਾ ਸਮਾਨ ਅੰਦਰ ਆਪਦੀ ਲਾਹਾ ਕਰ ਖਾ, ਤੈਨੂੰ ਬਾਹਰ ਸੂਰਜ ਵੀ ਨਹੀਂ ਦਿਖਾਉਣਾ।
ਅੱਛਾ। ਹਾਂ। ਹਾਂ। ਅੱਛਾ।
ਬੰਦ ਕਰਤੇ ਅੰਦਰ। ਇੱਕ ਸਿਪਾਹੀ ਦੀ ਲਾਤੀ ਡਿਊਟੀ ਮੁਲਾਜ਼ਮ ਦੀ, ਵੀ ਉਹਨੂੰ ਭਾਈ ਤੜਕੇ ਵੇਲੇ ਪੁੱਛਿਆ ਕਰੋ ਵੀ ਕੋਈ ਚੀਜ਼ ਦੀ ਲੋੜ ਹੈ ਜੀ ਰਾਣੀ ਨੂੰ। ਕਹਿੰਦੀ ਵੀ ਠੀਕ ਹੈ। ਉਹ ਕੁੜੀ ਤੀ ਹੁਣ ਵਧੀਆ ਪਾਠ ਕਰਦੀ ਸੀ, ਨਾਮ ਜਪਦੀ ਸੀ, ਪੜ੍ਹੀ ਹੋਈ ਸੀ, ਬਾਣੀ ਪੜ੍ਹਦੀ ਸੀ। ਉਹਨੇ ਸੋਚਿਆ ਵੀ ਐਂ ਤਾਂ ਨਹੀਂ ਆਪਣਾ ਕੰਮ ਲੋਟ ਆਉਣਾ, ਮਹੀਨਾ ਹੋ ਗਿਆ ਤਾਂ ਅੰਦਰ ਹੀ ਬੈਠਾ, ਵੀ ਕੋਈ ਕੋਈ ਇਹਦੀ ਵੀ ਕੋਈ ਬਿਉਂਤ ਬਣਾ, ਤਰੀਕਾ ਵਰਤ।
ਹਾਂ।
ਉਹਨੇ ਤਰੀਕਾ ਵਰਤਿਆ, ਕਹਿੰਦੀ ਠੀਕ ਆ। ਉਹ ਦੂਜੇ ਦਿਨ ਪੁੱਛਣ ਗਿਆ ਵੀ ਤੈਨੂੰ ਕੋਈ ਲੋੜ ਤਾਂ ਨਹੀਂ ਚਾਹੀਦੀ ਜੀ?
ਹਾਂ।
ਉਹ ਕਹਿੰਦੀ ਵੀ ਮੈਨੂੰ ਕਹੀ ਲਿਆ ਦੇ ਇੱਕ ਛੋਟੇ ਜਿਹੇ ਬਾਹਾਂ ਵਾਲੀ।
ਅੱਛਾ।
ਰਾਜੇ ਨੇ ਪੁੱਛਿਆ ਕਿਉਂ ਬਈ ਚੀਜ਼ ਦੀ ਲੋੜ ਤਾਂ ਨਹੀਂ? ਕਹਿੰਦਾ ਜੀ ਕਹੀ ਮੰਗਾਉਂਦੀ ਹੈ। ਕਹਿੰਦਾ ਫੜਾਇਓ। ਕਹੀ ਫੜਾਏ। ਦੂਏ ਦਿਨ ਫੇਰ ਪਤਾ ਲੈਣ ਗਿਆ ਵੀ ਦੱਸ ਭਾਈ ਕੋਈ ਤੈਨੂੰ ਰਾਣੀ ਚੀਜ਼ ਦੀ ਲੋੜ ਹੈ ਕੋਈ?
ਹਾਂ।
ਉਹ ਕਹਿੰਦੀ ਇੱਕ ਮੈਨੂੰ ਖੁਰਪਾ ਭੇਜ ਦਿਓ।
ਹਾਂ।
ਉਹਨੇ ਖੁਰਪਾ ਕਹਿੰਦੇ ਫੜਾਇਓ, ਫੜਾਏ। ਫੇਰ ਹੋਰ ਦੂਏ ਤੀਏ ਦਿਨ ਫੇਰ ਪੁੱਛਿਆ ਵੀ ਕੋਈ ਚੀਜ਼ ਦੀ ਲੋੜ ਹੈ? ਕਹਿੰਦੀ ਵੀ ਇੱਕ ਮੈਨੂੰ ਗੰਧਾਲਾ ਚਾਹੀਦਾ। ਰਾਜੇ ਨੂੰ ਦੱਸਿਆ ਵੀ ਇੱਕ ਗੰਧਾਲਾ ਕਹਿੰਦੀ ਇੱਕ। ਕਹਿੰਦਾ ਫੜਾਇਓ ਫਿਰ, ਜਿਹੜੀ ਚੀਜ਼ ਦੀ ਲੋੜ ਹੈ ਫੜਾਇਓ, ਪਰ ਉਹਨੂੰ ਬਾਹਰ ਨਹੀਂ ਨਿਕਲਣ ਦੇਣਾ।
ਹਾਂ।
ਕਹਿੰਦਾ ਠੀਕ ਹੈ। ਉਹਨੇ ਨਾ ਕੀ ਕਰਿਆ, ਅੰਦਰ ਹੀ ਸ਼ੁਰੂ ਕਰਤੀ ਸੁਰੰਗ ਪੱਟਣੀ ਆਪਦੇ ਹਿਸਾਬ ਨਾਲ ਹੀ।
ਅੱਛਾ। ਅੱਛਾ।
ਐਂ ਮਹਿਲ ਤਾਂ ਹੁਣ ਬਾਹਰ ਹੀ ਸੀ ਨਿਆਈਆਂ 'ਚ ਹੀ। ਉਹਨੇ ਕੰਧ ਥੱਲੋਂ ਦੀ ਕੱਢੀ ਐ ਥੋੜ੍ਹੀ ਗਾਹਾਂ ਜਾ ਕੇ ਖੇਤਾਂ 'ਚ, ਬੰਨੇ ਬੁੰਨੇ ਜੇ ਹੁੰਦੇ ਤੋਂ ਵੱਧ ਖੇਤ ਤਾਂ ਘੱਟ ਹੀ ਹੁੰਦੇ।
ਹਾਂ।
ਉਹਨੇ ਬੰਨੇ 'ਚ ਜਾ ਕੇ ਸੁਰੰਗ ਹੌਲੀ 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 ਆਪਦੀ ਪਾਰ ਕਰ ਲਈ ਕੰਧ ਥੱਲੋਂ ਦੀ, ਨਵਾਂ ਥੱਲੋਂ ਦੀ। ਉਹ ਕੀ ਕਰੇ, ਜਦੋਂ ਉਹ ਪੁੱਛ ਕੇ ਮੁੜ ਜਾ ਕਰੇ, ਆਪਦਾ ਰੋਟੀ ਟੁੱਕ ਅੰਦਰ ਬਣਾ ਕੇ ਉਹਨੇ ਆਖਿਆ ਵੀ ਇੱਧਰ ਤਾਂ ਹੁਣ ਨਿਕਲਣੇ, ਉਹਦਾ ਸੁਰੰਗ ਵਿੱਚ ਦੀ ਬਾਹਰ ਨਿਕਲ ਜਾ ਕਰੇ ਖੇਤਾਂ ਕਿ ਨਹੀਂ ਬੰਨਿਆ ਕਿ ਨਹੀਂ। ਉਹਦਾ ਤੁਰ ਫਿਰ ਕੇ ਸਮੇਂ ਸਿਰ ਆਪਦਾ ਆ ਕੇ ਉੱਥੇ ਅੰਦਰ ਵੜ ਜਾ ਕਰੇ ਸੁਰੰਗ ਤਾਈਂ, ਉੱਤੇ ਮੋੜੀਆਂ ਮੜੀਆਂ ਲਾ ਕੇ ਢਾਹ ਕੇ ਨਿਸ਼ਾਨੀ ਮਟਿਆ ਦਿਆ ਕਰੇ। ਉਹ ਇੱਕ ਦਿਨ ਫਿਰਦੀ ਫਿਰਦੀ ਨੂੰ ਉੱਥੇ ਕੋਈ ਉਹਨੂੰ ਜੋਗਣ ਮਿਲੀ, ਮੰਗਤੀ ਜੋ ਉੱਧਰੋਂ ਆਉਂਦੀ ਸੀ। ਉਹ ਕਹਿੰਦੀ ਵੀ ਤੂੰ ਇੱਥੇ ਕੀ ਕਰਦੀ ਫਿਰਦੀ ਆ ਭਾਈ, ਲੱਗਦੀ ਤਾਂ ਤੂੰ ਵਧੀਆ ਜਿਵੇਂ ਰਾਜਿਆਂ ਦੀ ਹੁੰਦੀ ਐ। ਉਹ ਫਿਰ ਵੀ ਬਣਦੀ ਤਾਂ ਸੀ ਪੜ੍ਹੀ ਲਿਖੀ। ਉਹ ਕਹਿੰਦੀ ਵੀ ਤੂੰ ਮੇਰੀ ਗੱਲ ਹੀ ਨਾ ਪੁੱਛ ਯਾਰ, ਮੈਂ ਤਾਂ ਬਹੁਤ ਔਖੀ ਹਾਂ। ਕਹਿੰਦੀ ਕੀ ਗੱਲ ਆ ਦੱਸ। ਜੋਗਨ ਨੂੰ ਦੱਸਿਆ ਉਹਨੇ, ਸਾਧ ਨਹੀਂ ਲਾ ਲੈ, ਜੋਗੀ ਸਾਧ ਹੀ ਹੁੰਦੇ ਨੇ। ਉਹ ਕਹਿੰਦੀ ਵੀ ਮੈਨੂੰ ਤਾਂ ਰਾਜੇ ਨੇ ਮੈਥੋਂ ਕਿਹਾ ਗਿਆ ਐਂ, ਚਿੱਠੀ ਪੜ੍ਹਦਾ ਸੀ ਰਾਜਾ, ਮੈਥੋਂ ਕਿਹਾ ਗਿਆ ਵੀ ਇਹਨੂੰ ਤੁਰੀ ਜਾਂਦੇ, ਮੈਂ ਕਹਿਤਾ ਵੀ ਜੇ ਨਹੀਂ ਆਉਂਦੀ ਚੱਜ ਨੂੰ ਪੜ੍ਹਿਆ ਨਹੀਂ ਸੀ ਵੀ ਕਿਸੇ ਤੋਂ ਪੜ੍ਹਾ ਲੈ। ਉਹ ਕਹਿੰਦੀ ਇੰਨੇ ਚਿਰ ਦੇ ਗੁੱਸਾ ਮੰਨ ਗਿਆ ਵੀ ਮੈਨੂੰ ਮੂਰਖ ਕਹਿੰਦੀ ਐ। ਕਹਿੰਦੀ ਮੈਨੂੰ ਵਿਆਹ ਕੇ ਲਿਆ ਕੇ ਉਦੋਂ ਜੇਲ੍ਹ ਇੱਥੇ ਜੇਲ੍ਹ ਬਣਾਤੀ, ਜੇਲ੍ਹ 'ਚ ਛੱਡਤਾ ਮੈਨੂੰ। ਮੈਂ ਤਾਂ ਕਹਿੰਦੀ ਇੱਧਰ ਹੀ ਸੁਰੰਗ ਲਾ ਕੇ ਇੱਧਰ ਮਾੜਾ ਮੋਟਾ ਫਿਰਨ ਤੁਰਨ ਆ ਜਾਣੀ, ਵੀ ਉੱਧਰ ਤਾਂ ਮੈਨੂੰ ਨਿਕਲ ਨਹੀਂ ਦਿੰਦੇ, ਵੀ ਕੋਈ ਮੇਰਾ ਹੀਲਾ ਜੇ ਕੋਈ ਬਣਦਾ ਤਾਂ ਦੇਖ ਲੈ। ਕਹਿੰਦੀ ਹੀਲਾ ਤੇਰਾ ਮੈਂ ਬਣਾ ਦਿੰਦੀ ਹਾਂ। ਕਹਿੰਦੀ ਵੱਡਾ ਜੋਗੀ ਸੀ ਜਿਹੜਾ ਉਹਦੇ ਘਰ ਵਾਲਾ, ਕਹਿੰਦੀ ਤੇਰਾ ਬਾਬਾ ਬੀਨ ਜਾਣਦਾ, ਗਾਉਂਦਾ, ਉਹ ਸਿਖਾਉਂਦਾ ਲੋਕਾਂ ਨੂੰ। ਵੀ ਕਹਿੰਦੀ ਮੈਂ ਉਹਨੂੰ ਕਹੂੰ ਵੀ ਤੂੰ ਤੈਨੂੰ ਉਹ ਗਾਉਣ ਬਾਉਣ ਸਿਖਾ ਦੂ, ਤੂੰ ਸਿੱਖ ਲਈ, ਫਿਰ ਤੂੰ ਕਿਤੇ ਵੀ ਇੱਥੋਂ ਜਾ ਵਿੱਚ ਨਿਕਲ ਕੇ ਕਿਤੇ ਵੀ ਜਾ ਕੇ ਤੂੰ ਮੰਗ ਸੰਗ ਵੀ ਸਕਦੀ ਹੈ। ਕਹਿੰਦੀ ਵੀ ਠੀਕ ਹੈ, ਵੀ ਆਪਦਾ ਮੰਗ ਕੇ ਵੀ ਆਪਦਾ ਡੰਗ ਲਾ ਸਕਦੇ ਤੂੰ, ਪਰ ਉਹਨਾਂ ਵੀ ਜੇ ਨਿਕਲ ਗਈ। ਕਹਿੰਦੀ ਠੀਕ। ਕਹਿੰਦੀ ਮੈਂ ਕਹਿੰਦੀ ਤੂੰ ਐਂ ਕਰੀ ਫਿਰ ਮੈਂ ਤਾਂ ਫਸ ਜੂੰ ਜੇ ਇੱਥੇ ਨਾ ਤੇ ਵੀ ਕੌਣ ਸਿੱਖਦੀ ਹੈ। ਕਹਿੰਦੀ ਮੈਂ ਤੇਰਾ ਤੈਨੂੰ ਮੁੰਡਾ ਕਹੂੰਗੀ, ਤੂੰ ਆਪਦਾ ਕੱਪੜਾ ਜਿਹੜਾ ਮੰਗਾ ਲਈ, ਤੈਨੂੰ ਉਹ ਮੁੰਡਿਆਂ ਵਾਲੇ ਕੱਪੜੇ ਪਾ ਕੇ ਉਹਨੂੰ ਮੈਂ ਕਹੂੰ ਵੀ ਗਰੀਬ ਘਰ ਦਾ ਮੁੰਡਾ ਇਹ, ਇਹਨੂੰ ਤੂੰ ਗਾਉਣ ਵਜਾਉਣ ਸਿਖਾ ਦੇ ਵੀ ਆਪਦਾ ਚੱਲ ਮੰਗ ਤਾਂ ਕੇ ਆਪਦਾ ਗਾਉਣ ਵਜਾਉਣ ਕਰਕੇ ਆਪਦਾ ਢਿੱਡ ਤੋੜ ਲੂਗਾ। ਕਹਿੰਦੀ ਚੰਗਾ। ਜਦੋਂ ਉੱਥੇ ਬਹਿ ਗਈ ਆ ਕੇ, ਜਦੋਂ ਆਇਆ ਫੇਰ ਸਿਪਾਹੀ ਪੁੱਛਣ ਵੀ ਰਾਣੀ ਕੋਈ ਚਾਹੀਦਾ ਤਾਂ ਨਹੀਂ। ਉਹ ਕਹਿੰਦੀ ਮੈਨੂੰ ਚਾਰ ਤਾਂ ਇਹੋ ਜਿਹੇ ਕੱਪੜੇ ਚਾਹੀਦੇ ਨੇ ਆਹ ਰੰਗ ਦੇ, ਚਾਰੇ ਹੁਣ ਮੈਨੂੰ ਉਹਦੇ 'ਚ ਚਾਦਰੇ, ਚਾਰ ਜੁੱਤੀਆਂ, ਚਾਰ ਹੀ ਪੱਗਾਂ। ਉਹਨੇ ਰਾਜੇ ਨੂੰ ਦੱਸਤਾ ਵੀ ਆਹ ਕੁਛ ਮੰਗਾਇਆ। ਕਹਿੰਦੇ ਆਓ ਚਾਰ ਕੱਪ ਕੁੜਤੇ ਸਮਿਆ ਕੇ ਦੇ ਤੇ, ਚਾਦਰੇ ਦੇ ਤੇ ਪੱਗਾਂ ਦੇਤੀਆਂ, ਜੁੱਤੀਆਂ ਦੇਤੀਆਂ। ਉਹ ਉੱਥੋਂ ਭਾਈ ਉਹ ਪਾ ਕੇ ਕੱਪੜੇ ਵਿੱਚੋਂ ਨਿਕਲ ਜਾ ਕਰੇ, ਉਹ ਜੋਗਨ ਉਹਨੂੰ ਲੈ ਗਿਆ ਉਹਦੇ ਘਰੇ।
ਉੱਥੇ ਉਹ ਸਿੱਖਿਆ ਸਿੱਖਿਆ ਤੀ ਉਹਨੇ, ਜਾਇਆ ਕਰੇ ਮਹੀਨਾ ਦੋ ਮਹੀਨੇ ਜਾਈ ਗਈ, ਪੂਰਾ ਗਾਉਣ ਵਜਾਉਣ ਸਿੱਖ ਗਈ। ਉਹਨੂੰ ਤਾਂ ਆਪ ਜੋਗੀ ਨੂੰ ਤਾਂ ਆਪ ਜੀ ਮੁੰਡਾ ਹੀ ਹੈ। ਉਹ ਫੇਰ ਆ ਕੇ ਉੱਥੇ ਬਹਿ ਜਾ ਕਰੇ। ਉਹ ਇੱਕ ਦਿਨ ਉਹ ਤਾਂ ਸਿਪਾਹੀ ਆ ਕੇ ਮੁੜ ਗਿਆ ਵੀ ਕਾਸੇ ਦੀ ਲੋੜ ਨਹੀਂ। ਉਹ ਫੇਰ ਬਾਗੀ। ਉਹ ਕਹਿੰਦਾ ਭਾਈ ਹੁਣ ਤੈਨੂੰ ਗਾਉਣ ਵਜਾਉਣ ਸਿੱਖ ਗਈ ਤੂੰ, ਸਾਰਾ ਕੁਛ ਸਿੱਖ ਗਈ, ਤੂੰ ਕਾਬਲ ਹੈ, ਹੁਣ ਤੂੰ ਆਪਦਾ ਕੰਮ ਤੋਰ ਸਕਦੇ ਜੇ ਤੋਰਨਾ ਤੋਰ ਸਕਦਾ। ਉਹਨੂੰ ਕਿਹਾ। ਉਹ ਕਹਿੰਦਾ ਜੀ ਤੋਰ ਤਾਂ ਮੈਂ ਲਊਂ, ਤੁਹਾਡਾ ਕੋਈ ਹੋਰ ਪਰਨ ਕੋਈ ਤੁਹਾਡਾ ਵੀ ਹੁੰਦਾ ਹੋਊ ਕੋਈ ਦੱਸ ਦਿਓ, ਮੈਂ ਉਹ ਵੀ ਪੂਰਾ ਕਰ ਦੂੰ। ਵੀ ਚੱਲ ਮੈਂ ਸਿੱਖ ਤਾਂ ਗਿਆ ਕੋਈ। ਕਹਿੰਦਾ ਸਾਡਾ ਤਾਂ ਪਰਨ ਹੁੰਦਾ ਕੀ ਹੁੰਦਾ, ਸਾਡਾ ਤਾਂ ਐਂ ਹੁੰਦਾ ਵੀ ਜਿਹੜੇ ਬੰਦੇ ਨੂੰ ਅਸੀਂ ਸਿਖਾਉਣੇ ਆ ਉਹਨੂੰ ਪੰਜ ਚਾਰ ਮਹੀਨੇ ਨਾਲ ਰੱਖ ਲੈਂਦੇ ਆ, ਉਹ ਸਾਡੇ ਨਾਲ ਗਾਉਣ ਵਜਾਉਣ ਸਿਖਾਈ ਜਾਂਦਾ, ਚੱਲ ਸਾਡਾ ਕੰਮ ਚੱਲੀ ਜਾਂਦਾ, ਅਸੀਂ ਪੈਸੇ ਬਣ ਜਾਂਦੇ, ਅਸੀਂ ਲੈ ਆਉਂਦੇ ਹਾਂ। ਕਹਿੰਦੀ ਮੈਂ ਮੈਂ ਤੁਹਾਡੇ ਨਾਲ ਲਾ ਦੂੰ, ਕੋਈ ਗੱਲ ਨਹੀਂ। ਉਹ ਜਦੋਂ ਮੁੜ ਜਾ ਕਰੇ ਸਿਪਾਹੀ ਪੁੱਛ ਕੇ, ਉਹ ਸੁਰੰਗ ਵੇਚਦੀ ਜੋਗੀ ਲਵੇ ਵੱਜਿਆ ਕਰੇ। ਉਹਨੇ ਇੱਕ ਦੋ ਗੱਲ ਤਾਂ ਪਰਾਂ ਉਰਾਂ ਗਾਉਣ ਵਜਾਉਣ ਕਰਕੇ ਆਏ ਤਾਂ ਉਹਨੂੰ ਪੈਸੇ ਬਣ ਜਾ ਕਰਨ ਜੋਗੀ ਨੂੰ। ਤੇ ਇੱਕ ਦਿਨ ਕਹਿੰਦੀ ਆਪਾਂ ਐਂ ਕਰ ਗੁਰੂ ਜੀ, ਆਪਾਂ ਇੱਧਰ ਆਹ ਰਾਜੇ ਦੇ ਮਹਿਲਾਂ ਕਿੰਨੇ ਦੀ ਚੱਲ। ਉਹ ਕਹਿੰਦਾ ਦੇਖ ਲੈ ਬਾਈ ਜੇ ਇੱਧਰ ਦੀ ਕੀ ਕਰੇਗਾ, ਇਹ ਰਾਜਿਆਂ ਦਾ ਮੂਡ ਇਹੋ ਜਿਹੇ ਹੁੰਦੇ ਨੇ, ਖਬਰਾਂ ਕੀ ਬੋਲਣ। ਕਹਿੰਦੀ ਬੋਲੀ ਜਾਂਦੇ, ਆਪਾਂ ਇਹ ਚੱਲਾਂਗੇ। ਹੁਣ ਉਹ ਚੰਗਾ ਚਾਦਰਾ ਪਾਇਆ, ਉਹੀ ਜੋਕਰੀ ਪੱਗ ਪੁੱਗ ਬੰਨੀ, ਜੁੱਤੀ ਪਾਈ, ਦੋਨੇ ਜਾਣੇ ਭਗਵੇਂ ਕੱਪੜਿਆਂ 'ਚ ਤੁਰ ਗਏ। ਉਹ ਉਹਨਾਂ ਦੇ ਰਾਜ ਉੱਥੇ ਦੂਜਿਆਂ ਦੇ ਜਿਹੜੇ ਹੁੰਦੇ ਨੇ ਪਹਿਰੇਦਾਰ ਸਿਪਾਹੀ, ਉਹਨਾਂ ਦੇ ਨਿਗਾਹ ਪੈ ਗਈ। ਉਹ ਬੰਦੇ ਜਾਂਦੇ, ਕਹਿੰਦੇ ਜੀ ਉਹ ਗਾਉ ਗਾਉਣ ਵਾਲੇ ਜਾਂਦੇ ਨੇ ਜੀ। ਰਾਜੇ ਨੂੰ ਦੱਸਿਆ, ਕਹਿੰਦਾ ਬੁਲਾ ਲਓ। ਮਾਰ ਲਈ ਹਾਕ। ਹਾਕ ਮਾਰ ਕੇ ਕਹਿੰਦਾ ਕੀ ਕਰਦੇ ਹੁੰਦੇ ਹੋ? ਕਹਿੰਦੇ ਜੀ ਗਾਉਣ ਵਜਾਉਣ ਹੀ ਕਰਦੇ ਹੁੰਦੇ ਆ। ਕਹਿੰਦਾ ਸੁਣਾਓ ਫਿਰ ਸਾਨੂੰ। ਕਹਿੰਦੇ ਸੁਣਾ ਦਿੰਦੇ ਆ। ਫਿਰ ਉਹਨਾਂ ਨੇ ਗਾਉਣ ਵਜਾਉਣ ਸਿਖਾਇਆ, ਪੂਰਾ ਸੁਣਾਇਆ, ਨਾਚ ਨੂਚ ਕੀਤਾ, ਐਨ ਪੂਰੇ ਸੁਣਾਇਆ। ਕਹਿੰਦੇ ਮੰਨ ਗਏ ਵੀ, ਕਹਿੰਦੇ ਠੀਕ ਹੈ। ਉਹ ਰਾਜਾ ਕਹਿੰਦਾ ਵੀ ਐਂ ਕਰ ਤੂੰ, ਜੋਗੀ ਨੂੰ ਕਹਿੰਦਾ ਵੀ ਆਹ ਮੁੰਡਾ ਸਾਨੂੰ ਹੀ ਦੇ ਜਾ, ਅਸੀਂ ਇਹ ਤੋਂ ਗਾਉਣ ਵਜਾਉਣ ਸੁਣ ਲਿਆ ਕਰਾਂਗੇ, ਇਹਦਾ ਪੂਰਾ ਵਧੀਆ ਬੋਲ ਬੂਲ ਚੰਗਾ ਹੈ, ਰਚਨਾ ਲਾਤੀ ਹੈ ਕਿ ਦਰਬਾਰ ਸਾਹਿਬ 'ਚ ਸਾਡੇ 'ਚ ਮਹਿਲਾਂ 'ਚ। ਉਹ ਕਹਿੰਦਾ ਜੀ ਐਂ ਥੋੜ੍ਹਾ ਹੁੰਦੀ ਹੈ ਵੀ ਅਸੀਂ ਸੋ ਤੋਂ ਪੈਸੇ, ਕਹਿੰਦਾ ਪੈਸੇ ਜਿੰਨੇ ਮਰਜ਼ੀ ਲੈ ਜਾ। ਕਹਿੰਦਾ ਪੈਸਿਆਂ ਦੇ ਲਾਲਚ ਅਸੀਂ ਚੇਲਾ ਥੋੜ੍ਹਾ ਵੇਚਣਾ ਇਹ, ਐਂ ਨਹੀਂ ਅਸੀਂ ਇਹ ਕਰਦੇ ਤਾਂ ਗਾਉਣ ਵਜਾਉਣ ਹੋਰ ਸੁਣਾ ਦਾਂਗੇ ਸੁਣਨਾ, ਸਾਨੂੰ ਐਂ ਨਹੀਂ ਵੀ ਵੇਚਣ ਵਾਸਤੇ ਥੋੜ੍ਹਾ ਹੁੰਦਾ ਇਹ, ਮੇਰਾ ਪੁੱਤ ਹੈ ਕਹਿੰਦਾ ਤਾਂ ਮੇਰਾ। ਕਹਿੰਦਾ ਵੀ ਚੰਗਾ ਚੱਲ ਕੋਈ ਗੱਲ ਨਹੀਂ। ਉਹ ਘਰੇ ਜਾ ਕੇ ਉਹਨੇ ਦੱਸਤਾ, ਕਹਿੰਦਾ ਵੀ ਰਾਜਾ ਐਂ ਕਹਿੰਦੀ, ਕਹਿੰਦਾ ਮੈਂ ਆਖਿਆ ਵੀ ਐਂ ਹੁਣ ਵੇਚਣ ਖਾਤਰ ਹੈ ਮੇਰਾ ਚੇਲਾ। ਉਹ ਕਹਿੰਦਾ ਤੂੰ ਐਂ ਕਰ, ਦੇਖੀ ਜਾਊ ਜਿਹੋ ਜਿਹਾ ਹੋਊ। ਤੂੰ ਉਹਨੂੰ ਐਂ ਕਹਿ ਦੀ ਵੀ ਮੈਂ ਮੇਰੇ ਚੇਲੇ ਨੂੰ ਪੁੱਛ ਲਾਂ, ਜੇ ਮੇਰਾ ਚੇਲੇ ਨੇ ਕਹਿ ਤਾ ਤਾਂ ਤੂੰ ਠੀਕ ਹੈ, ਵੀ ਮੈਂ ਮੈਂ ਉਹਦੇ ਨਾਲ ਦੋ ਗੱਲਾਂ ਵੀ ਉਹਦੇ ਨਾਲ ਤੂੰ ਗੱਲ ਕਰ ਲੈ ਮੇਰੇ ਚੇਲੇ ਨਾਲ। ਕਹਿੰਦਾ ਮੈਂ ਆਪੇ ਉਹਦੇ ਨਾਲ ਗੱਲ ਕਰੂੰ। ਕਹਿੰਦਾ ਚੰਗਾ। ਦੂਏ ਦਿਨ ਕਹਿੰਦਾ ਐਂ ਕਰ ਖੱਚਰ ਹੱਕਣ ਵਾਲੇ ਤਾਂ ਗਧੀ ਗੂਣ ਪਾ ਲੈ। ਕਹਿੰਦਾ ਕਿਉਂ? ਕਹਿੰਦਾ ਮੈਂ ਤਾਂ ਉਹਦੇ ਕੋਲੇ ਰਹੂੰਗੀ, ਤੂੰ ਤੈਨੂੰ ਤਾਂ ਮਾਲੋ ਮਾਲ ਕਰ ਦਿਆਂ, ਤੂੰ ਤਾਂ ਭਰ ਲੈ ਖੁਰਜਿਆ ਮਾਲ ਮੰਗ ਲਾਂਗੇ ਆਪਾਂ, ਮਾਇਆ ਮੰਗ ਲਈ ਉਹ ਤੋਂ ਖੁੱਲੀ ਜੇ ਐਂ ਕਹਿੰਦਾ। ਕਹਿੰਦਾ ਚੰਗਾ। ਉਹ ਦੂਏ ਦਿਨ ਗਾਉਣ ਵਜਾਉਣ ਸੁਣਾਇਆ ਉਹਨਾਂ ਨੂੰ, ਕਹਿੰਦਾ ਜੀ ਤੁਸੀਂ ਜੇ ਮੁੰਡਾ ਲੈਣਾ ਹੈ ਮੇਰਾ ਚੇਲਾ, ਇਹਦੇ ਨਾਲ ਗੱਲਬਾਤ ਆਪ ਕਰ ਲਓ ਤੁਸੀਂ। ਉਹ ਕਹਿੰਦਾ ਕਰ ਲੈਣ ਠੀਕ। ਉਹ ਕਹਿੰਦਾ ਕਿਉਂ ਵੀ? ਕਹਿੰਦਾ ਹਾਂ ਕਰ ਲਓ ਜੀ ਮੇਰੇ ਨਾਲ ਗੱਲਬਾਤ ਕਰ ਲਓ, ਠੀਕ ਹੈ। ਕਹਿੰਦਾ ਗੱਲਾਂ ਇਹ ਨੇ, ਐ ਨਹੀਂ ਹੈ ਵੀ ਤੂੰ ਮੈਨੂੰ ਇੱਥੇ ਹਰ ਵਕਤ ਹੀ ਕਿਤੇ ਕਹਿੰਦੇ ਵੀ ਇੱਥੇ ਕੰਮ ਕਰ, ਇੱਥੇ ਬਹਿ ਜਾ ਸੁਣਾ ਕੇ ਗਾਉਣਾ। ਕਹਿੰਦਾ ਇਹ ਐਂ ਨਹੀਂ ਮੈਂ ਰਹਿਣਾ, ਮੈਂ ਟਾਈਮ ਤੇ ਹੀ ਆਇਆ ਕਰੂੰ, ਜੋ ਤੁਹਾਡੇ ਟਾਈਮ ਤੇ ਗਾਉਣ ਵਜਾਉਣ ਕਰਨਾ ਫੇਰ ਤਾਂ ਮੈਂ ਆਪਦਾ ਜਾਇਆ ਕਰੂੰ। ਕਹਿੰਦੇ ਵਗ ਜਾਇਆ ਕਰੀਂ। ਗੱਲ ਹੋ ਗਈ। ਕਹਿੰਦਾ ਫਿਰ ਇਹਨੂੰ ਮੇਰੇ ਗੁਰੂ ਨੂੰ ਦੇ ਮਾਇਆ ਦੇ ਖੁੱਲੀ ਵੀ ਜੇ ਤਾਂ ਮੁੱਲ ਹੀ ਲੈਣਾ। ਕਹਿੰਦਾ ਜਿੰਨੀ ਮਰਜ਼ੀ ਲਓ ਤੂੰ ਭਾਈ, ਦਵਾਤੀ ਪੂਰੀ। ਜੋਗੀ ਨੂੰ ਕਹਿੰਦਾ ਤੂੰ ਤਾਂ ਮਾਰ ਮੌਜਾਂ, ਤੇਥੋਂ ਮੈਂ ਗੁਣ ਲਿਆ, ਹੁਣ ਮੈਂ ਦੇਖਦਾ ਜਿਵੇਂ ਮੇਰੇ ਨਾਲ ਹੋਊ ਕੋਈ ਗੱਲਬਾਤ। ਉਹ ਭਾਈ ਜਾ ਕੇ ਉੱਧਰ ਆਪਦੇ ਉੱਥੇ ਜਾ ਵੜੀ। ਉੱਥੇ ਵੜ ਕੇ ਇੱਕ ਦੋ ਵਾਰ ਫੇਰ ਆਇਆ ਕਰੇ ਉਸ ਟਾਈਮ ਤੇ ਗਾਉਣ ਦੇ ਤੇ ਉਹ ਪੁੱਛਿਆ ਕਰੇ ਵੀ ਕੋਈ ਰਾਣੀਏ ਕੋਈ ਚਾਹੀਦਾ ਤਾਂ ਨਹੀਂ? ਉਹ ਕਹਿੰਦਾ ਕਰੇ ਠੀਕ ਹੈ। ਉਹ ਦੂਏ ਪਾਸੇ ਉਹ ਤੋਂ ਵੀ ਹੁਣ ਤਾਂ ਕੋਈ ਆਉਂਦਾ ਨਹੀਂ, ਬਾਹਰ ਡਾ ਕੇ ਦੂਏ ਪਾਸੇ ਦੀ ਗਾਉਣ ਵਜਾਉਣ ਕਰਨਾ ਕਰੇ ਕੱਪੜੇ ਬਦਲ ਕੇ। ਉਹ ਇੱਕ ਦਿਨ ਕਹਿੰਦਾ ਵੀ ਉਹ ਰਾਜਾ ਵੀ ਵਧੀਆ ਤੇ ਨਾਮ ਨੂਮ ਜਪਦਾ ਸੀ ਵਧੀਆ ਤੇ ਐਨ। ਉਹ ਜਾਂਦਾ ਹੁੰਦਾ ਇੰਦਰ ਦੇ ਪੁਰੀ ਚ, ਤਾਂ ਇੰਦਰਾਪੁਰੀ ਚ ਪਿੱਪਲ ਤੇ ਚੜ੍ਹ ਕੇ ਪਿੱਪਲ ਲੈ ਜਾਂਦਾ ਉਹਨੂੰ, ਉਹਦੇ ਚ ਇੰਨੀ ਸ਼ਕਤੀ ਸੀ। ਉਹ ਕਹਿੰਦਾ ਉਹਨੂੰ ਮੁੰਡੇ ਨੂੰ, ਜੋਗੀ ਨੂੰ ਕਹਿੰਦਾ, ਰਾਣੀ ਨੂੰ, ਉਹ ਕਹਿੰਦਾ ਵੀ ਹੁਣ ਤੂੰ ਹੁਣ ਤਾਂ ਮੈਂ ਜਾਣਾ ਹੈਗਾ ਇੰਦਰਾਪੁਰੀ ਚ, ਵੀ ਤੂੰ ਹੁਣ ਆਪਦਾ ਛੇ ਮਹੀਨੇ ਆਰਾਮ ਕਰੀ, ਮੈਂ ਛੇ ਮਹੀਨੇ ਲਾ ਕੇ ਆਉਣਾ ਉੱਥੇ। ਕਹਿੰਦੀ ਵੀ ਉਹ ਕਹਿੰਦਾ ਮੈਂ ਵੀ ਚੱਲੂੰ। ਕਹਿੰਦਾ ਤੂੰ ਕੀ ਕਰੇਗਾ ਵੀ ਮੈਂ ਤੈਨੂੰ ਵੜਨ ਨਹੀਂ ਦੇਣਾ। ਕਹਿੰਦਾ ਦੇਖਾ ਜੇ ਕੋਈ ਹੋਰ ਰਾਜਾ ਆ ਗਿਆ ਚੜ੍ਹ ਕੇ ਮੇਰਾ ਗਾਉਣ ਵਜਾਉਣ ਦੇਖ ਕੇ ਕੋਈ ਮੈਨੂੰ ਉਹ ਲੈ ਗਿਆ ਤੇ ਮੈਨੂੰ ਇੱਥੋਂ ਮੱਲੋ ਮੱਲੀ ਧੱਕੇ ਨਾ, ਫੇਰ ਤੂੰ ਕੀ ਕਰੇਗਾ, ਲੜਾਈਆਂ ਕਰਦਾ ਫਿਰੋਂਗੇ। ਕਹਿੰਦਾ ਇਹ ਵੀ ਗੱਲ ਠੀਕ ਹੈ। ਚੱਲ ਕਹਿੰਦਾ ਬਾਗ ਚੱਲੀ, ਕੱਲ੍ਹ ਨੂੰ ਚੱਲਾਂਗੇ। ਕਹਿੰਦਾ ਚੰਗਾ। ਜਦੋਂ ਦੂਏ ਦਿਨ ਉਹ ਫੇਰ ਪੁੱਛਣ ਗਿਆ ਸਿਪਾਹੀ, ਉਹ ਕਹਿੰਦੇ ਵੀ ਹੁਣ ਮੈਨੂੰ ਕਾਸੇ ਦੀ ਲੋੜ ਨਹੀਂ, ਮੇਰੇ ਸਾਰਾ ਕੋਈ ਇੰਤਜ਼ਾਮ ਹੈਗਾ, ਮੈਂ ਹੁਣ ਕਰਦੇ ਹਾਂ ਭਜਨ ਬੰਦਗੀ, ਛੇ ਮਹੀਨੇ ਤੁਸੀਂ ਮੈਨੂੰ ਬੁਲਾਉਣਾ ਨਹੀਂ, ਛੇ ਮਹੀਨੇ ਤੋਂ ਬਾਅਦ ਤੱਕਰ ਮੈਂ ਇੱਥੇ ਕੋਈ ਪੁੱਛਿਆ ਨਹੀਂ ਆਉਣਾ, ਮੈਂ ਤਾਂ ਨਾਮ ਜਪੂ, ਮੈਂ ਕੋਈ ਉੱਠਣਾ ਨਹੀਂ ਬੈਠਣਾ, ਕਿਸੇ ਨੂੰ ਮੈਂ ਬਾਹਰ ਨਹੀਂ ਖੋਲ੍ਹਣਾ।
ਅੱਛਾ।
ਵੀ ਹੁਣ ਤੁਸੀਂ ਆਇਓ ਨਾ ਪੁੱਛਣ ਬੱਛਣ, ਤੁਹਾਨੂੰ ਕੋਈ ਲੋੜ ਨਹੀਂ, ਮੈਂ ਆਪਦਾ ਆਪ ਹੀ ਇੰਤਜ਼ਾਮ ਮਿਲ ਹੈਗਾ ਸਾਰਾ ਛੇ ਮਹੀਨਿਆਂ ਦਾ। ਕਹਿੰਦੇ ਵੀ ਚੰਗਾ। ਉਹ ਕਹਿੰਦਾ ਜੀ ਰਾਣੀ ਤਾਂ ਕਹਿੰਦੀ ਆ ਵੀ ਛੇ ਮਹੀਨੇ ਹੁਣ ਵੀ ਮੈਨੂੰ ਕੋਈ ਲੋੜ ਨਹੀਂ, ਮੈਂ ਤਾਂ ਨਾਮ ਜਪਣ ਲੱਗਣਾ ਛੇ ਮਹੀਨੇ, ਹੁਣ ਮੈਂ ਤਾਂ ਨਾਮ ਹੀ ਜਪੂ, ਮੈਨੂੰ ਕਾਹੇ ਦੀ ਲੋੜ ਨਹੀਂ। ਕਹਿੰਦੇ ਵੀ ਠੀਕ ਹੈ। ਉਹ ਕੀ ਕਰਿਆ, ਉਹ ਆ ਕੇ ਮੁੰਡਿਆਂ ਵਾਲੇ ਕੱਪੜੇ ਪਾ ਕੇ ਫੇਰ ਆ ਗਿਆ, ਨਾਲੇ ਆਪਦੇ ਪਾ ਲਿਆ ਤਿੰਨੇ ਚਾਰੇ ਸੂਟ ਉਸ 'ਚ ਆਪਦੇ ਬੈਗ 'ਚ। ਉਹ ਕਹਿੰਦਾ ਕਹਿੰਦਾ ਜੀ ਚੰਗਾ ਚੱਲੀਏ ਫਿਰ ਜੀ। ਗਾਉਣ ਵਜਾਉਣ ਕਹਿੰਦਾ ਹਾਂ ਚੱਲਾਂਗੇ। ਜਦੋਂ ਤਿਆਰ ਹੋ ਗਿਆ, ਤੇਰੇ ਲਈ ਤਾਂ ਰਾਜਾ ਜੀ ਕੁਛ ਹੈ ਹੀ ਨਹੀਂ, ਵੀ ਤੈਂ ਜਾਣਾ ਉੱਥੇ ਕੋਈ ਤੂੰ ਕੋਈ ਰਾਜਾ ਵਾਲੀ ਗੱਲ ਹੈ ਤੇ ਕੋਈ ਆਪਣੇ ਕੋਲੇ ਕੋਈ ਹੋਰ। ਕਹਿੰਦਾ ਕੀ? ਕਹਿੰਦਾ ਤੈਨੂੰ ਉੱਥੇ ਜਾਣਾ ਇੰਦਰਪੁਰੀ 'ਚ, ਦੋ ਚਾਰ ਤਾਂ ਸੂਟ ਵੀ ਚੱਕ, ਛੇ ਮਹੀਨੇ ਰਹਿਣਾ, ਇੱਕ ਆਪਦੀ ਕਿਰਪਾਨ ਚੱਕ ਜਿਹੜੀ ਰੱਖਦਾ ਹੁੰਦਾ, ਮੁਕਟ ਚੱਕ ਰਾਜਿਆਂ ਵਾਲਾ, ਉੱਥੇ ਲਾ ਕੇ ਉਹ ਕਰਿਆ ਕਰੀ, ਛਾਪਾਂ ਹਲੇ ਕੋਈ ਆਪਦਾ ਸਾਰ ਸ਼ਿੰਗਾਰ ਵੀ ਚੱਕ। ਕਹਿੰਦਾ ਵੀ ਇਹ ਗੱਲ ਤੇਰੀ ਠੀਕ ਹੈ। ਉਹਨੇ ਇੱਕ ਆਪਦੇ ਟਰੰਕ 'ਚ ਪਾ ਲਿਆਂਦਾ ਸਮਾਨ ਮਹਿਲਾਂ 'ਚੋਂ, ਕੱਪੜੇ ਚੱਕ ਲਏ ਤਿੰਨ ਚਾਰ ਸੂਟ ਤੇ ਹੋਰ ਬਲਟਾਂ ਬੁਲਟਾਂ ਦਾ ਲਾਟਰ ਪਟਰ ਜਿਹਾ ਜਿਹਾ ਲੋੜ ਤੇ ਕਿਰਪਾਨ ਚੱਕ ਲਈ, ਮੁਕਟ ਚੱਕ ਲਿਆ। ਪਿੱਪਲ ਤੇ ਚੜ੍ਹੇ ਉੱਥੇ ਉਹਨੇ ਜਪਿਆ ਨਾਮ ਆਪਦਾ, ਬੜੇ ਮੰਤਰ ਸ਼ੰਤਰ, ਪਿੱਪਲ ਦਾ ਚੱਲ ਪਿਆ ਉੱਥੋਂ, ਚੜ੍ਹ ਗਿਆ ਤਾਂ ਪਿੱਪਲ ਦਾ। ਉਹ ਦੋਨੀ ਬਹਿ ਗਏ ਚੜ੍ਹ ਕੇ ਪਿੱਪਲ ਤੇ, ਦੋਨਾਂ ਨੂੰ ਇੰਦਰਾਪੁਰੀ ਚ ਲੈ ਵੜਿਆ। ਹਾਂ, ਉਹ ਕਹਿੰਦਾ ਵੀ ਰਾਜਾ ਕਹਿੰਦਾ ਵੀ ਤੈਨੂੰ ਤਾਂ ਉੱਥੇ ਵੜਨ ਨਹੀਂ ਦੇਣਾ, ਤੂੰ ਤਾਂ ਆਪਦਾ ਹੁਣ ਇੱਥੇ ਰਹਿ, ਪਿੱਪਲ ਲਵੇ ਰਹਿ, ਚਾਹੇ ਇੱਥੇ ਕੁੱਤੇ ਲਵੇ ਲਾਉਣੇ ਰਹਿ, ਵੀ ਮੈਂ ਜਾਣਾ ਛੇ ਮਹੀਨੇ ਲੱਗਣਗੇ ਆਪਦਾ ਇੱਥੇ ਤੂੰ ਬਰਾਜੀ। ਕਹਿੰਦਾ ਚੰਗਾ। ਉਹਨੇ ਕਿਰਾਏ ਤੇ ਲੈ ਲਿਆ ਘਰ, ਕਮਰਾ ਲੈ ਲਿਆ ਕਿਰਾਏ ਤੇ। ਉਹਨੇ ਨਿਗਾਹ ਰੱਖਿਆ ਵੀ ਇੰਦਰਾਪੁਰੀ ਚ ਯਾਰ ਕੀ ਪ੍ਰੋਗਰਾਮ ਹੈ, ਕੀ ਕਰਨ ਜਾਂਦੇ ਨੇ। ਜੋ ਦੇਖਿਆ ਉੱਥੇ ਪਰੀਆਂ ਜਾਣ ਸਮਝ ਲੈ, ਦੇਖਿਆ ਉਹਨੇ ਜਾਂਦੀਆਂ, ਤੇ ਉਹਨੇ ਵੀ ਪਾ ਕੇ ਦੂਏ ਦਿਨ ਵੀ ਆ ਪਰੀਆਂ ਜਾਂਦੀਆਂ ਨੇ ਉੱਥੇ ਨਾਚ ਨੂਚ ਹੁੰਦਾ ਉਹ, ਤੇ ਹੋਰ ਤਾਂ ਕੋਈ ਹੈ ਨਹੀਂ ਜਾਂ ਉੱਥੇ ਬਸ ਦੇਵਤੇ ਹੁੰਦੇ, ਦੇਵੀ ਦੇਵਤੇ, ਹੋਰ ਤਾਂ ਕਿਸੇ ਨੂੰ ਵੜਨ ਨਹੀਂ ਦਿੰਦੇ। ਉਹਨੇ ਕੀ ਕਰਿਆ, ਉਹਨੇ ਆ ਪਾ ਲਏ ਵਧੀਆ ਕੱਪੜੇ, ਹੋਈ ਪੋਸ਼ਾਕ ਆਪਦੀ ਜਿਹੜੀ ਪਹਿਲਾਂ ਰਾਣੀ ਵਾਲੀ ਤੇ ਵਧੀਆ ਹੋ ਕੇ ਹਾਰ ਸ਼ਿੰਗਾਰ ਹੋ ਕੇ ਤਾਂ ਪਰੀਆਂ ਦੇ ਨਾਲ ਹੀ ਅੰਦਰ ਜਾ ਵੜੀ, ਰਲ ਕੇ ਨਾਲ ਹੀ ਗਈ ਹੋਈ। ਜਿਵੇਂ ਪਰੀਆਂ ਨੇ ਨਾਚ ਕੀਤਾ, ਉਹਨੇ ਵੀ ਉਹ ਪੂਰਾ ਨਾਚ ਕੀਤਾ ਉੱਥੇ, ਇੰਦਰ ਪੂਰਾ ਮਹਿਲ ਹੋ ਗਿਆ ਉਹਦਾ। ਦੋ ਦਿਨ ਨਾਚ ਦੇਖਿਆ, ਤਿੰਨ ਦਿਨ ਦੇਖਿਆ, ਫਿਰ ਉਹ ਕੁੜੀ ਨੂੰ ਕਹਿੰਦਾ ਉਹ ਪਰੀ ਨੂੰ ਲਿਆਓ ਵੀ ਉਰੇ।
ਉਹਨੂੰ ਲੈ ਗਏ। ਕਹਿੰਦਾ ਵੀ ਤੇਰੇ ਨਾਚ ਤੋਂ ਮੈਂ ਬੜਾ ਖੁਸ਼ ਆ, ਤੂੰ ਮੰਗ ਕੀ ਮੰਗਦੀ ਹੈ? ਉਹ ਕਹਿੰਦੀ ਮੈਂ ਤਾਂ ਕੁਛ ਨਹੀਂ, ਮੇਰੇ ਤਾਂ ਸਾਰਾ ਕੁਛ ਹੈ। ਦੋ ਤਿੰਨ ਗੇੜ ਕਿਹਾ ਵੀ ਤੀਜੀ ਗੇੜ ਹੁਣ ਤੂੰ ਮੰਗ ਲੈ ਜੇ ਕੁਛ ਮੰਗਣੇ ਆ।
ਅੱਛਾ ਜੀ।
ਉਹ ਕਹਿੰਦੀ ਜੀ ਫਿਰ ਮੈਂ ਤਾਂ ਮੇਰੀ ਤਾਂ ਮੰਗ ਇਹੀ ਆ, ਹੋਰ ਤਾਂ ਕੁਛ ਨਹੀਂ, ਵੀ ਜਿਹੜਾ ਉਹ ਬੰਦਾ ਬੈਠਾ ਉਹ ਰਾਜਾ ਸੀ, ਜਿਹੜਾ ਉਹ ਬੰਦਾ ਬੈਠਾ ਹੈ ਮੇਰੀ ਉਹਦੇ ਨਾਲ ਸ਼ਾਦੀ ਕਰ ਦਿਓ। ਕਹਿੰਦੇ ਯਾਰ ਉਹ ਬੌਲੀ ਹੈ, ਤੂੰ ਆਮ ਬੰਦੇ ਦੀ ਗੱਲ ਕਰਦੇ ਆ ਵੀ ਤੂੰ ਸ਼ਾਦੀ ਕਰਾਉਣੀ ਕਿਸੇ ਦੇਵਤੇ ਕਿੰਨੇ ਕਿੰਨੇ ਬੈਠੇ ਨੇ, ਤੂੰ ਇਹਨਾਂ ਨਾਲ ਕਰਾ ਲੈ, ਇੰਦਰਾਪੁਰ ਦੇ ਦੇਵਤੇ ਨੇ, ਤੇ ਇਹਦੇ ਨਾਲ ਤੂੰ ਕਿਵੇਂ? ਕਹਿੰਦੀ ਨਾ ਮੈਂ ਤਾਂ ਉਸੇ ਨਾਲ ਹੀ ਕਰਾਉਣਾ।
ਅੱਛਾ।
ਕਹਿੰਦਾ ਚੱਲ ਕਰ ਦਿਆਂਗੇ। ਉਹਦੇ ਨਾਲ ਭਾਈ ਵਿਆਹ ਕਰਤਾ।
ਅੱਛਾ ਜੀ।
ਉੱਥੇ ਵਿਆਹ ਕਰਿਆ ਇੰਦਰਪੁਰੀ ਚ ਉਹਦਾ ਇੰਦਰ ਨੇ। ਕਹਿੰਦੀ ਆਏ ਨਹੀਂ ਵਿਆਹ, ਇੱਥੇ ਲਿਸਟ ਕਰੋ, ਪੱਕੀ ਲਿਸਟ ਕਰੋ ਇੱਥੇ ਤੁਸੀਂ। ਲਿਸਟ ਕਰਤੀ ਲੈ ਵੀ ਉੱਤੇ ਇੱਕ ਪਟਾ ਸੀ ਪਿੱਤਲ ਦਾ ਉਹਨਾਂ ਲਵੇ, ਇਹ ਪਟੇ ਤੇ ਕਹਿੰਦਾ ਲਿਖ ਕੇ ਮੈਨੂੰ ਦੇ ਦਿਓ ਸਾਰਾ ਕੁਛ, ਸਾਨੂੰ ਲਿਸਟ ਪੱਕੀ ਕਰੋ, ਕੱਲ੍ਹ ਨੂੰ ਫੇਰ ਡੱਕਰ ਦੂ। ਉਹਨਾਂ ਨੇ ਕਿਉਂ ਵੀ ਉਹ ਕਹਿੰਦਾ ਵੀ ਠੀਕ ਹੈ। ਹੁਣ ਉਹ ਸੋਹਣੀ, ਉਹਨੇ ਕਰਾ ਲਿਆ ਵਿਆਹ ਭਾਈ, ਪਿੱਤਲ ਦੇ ਪਟੇ ਤੇ ਲਿਖ ਕੇ ਉਹਨਾਂ ਨੂੰ ਦੇਤਾ ਵੀ ਇਹਦਾ ਇੰਦਰਾਪੁਰੀ 'ਚ ਵਿਆਹ ਹੋਇਆ, ਆਹ ਕੁਛ ਹੋ ਗਿਆ। ਸਾਰੀ ਲਿਸਟ ਕਰਕੇ ਭੇਜ ਤੇ ਉਹ ਕਹਿੰਦੀ ਆ ਜਾ ਵੀ ਮੇਰਾ ਮਾਂ ਪਿਓ ਤਾਂ ਇੱਥੇ ਹੈ ਨਹੀਂ, ਮਾਰਿਆ ਮੁਰਿਆ ਹੋਇਆ, ਵੀ ਤੂੰ ਉੱਥੇ ਮੇਰੇ ਘਰ 'ਚ ਹੀ ਰਿਹਾ ਕਰਾਂਗੇ ਆਪਾਂ। ਹੈਂ। ਉਹ ਕਹਿੰਦਾ ਮੈਂ ਛੇ ਮਹੀਨੇ ਰਹਿਣਾ, ਵੀ ਛੇ ਮਹੀਨੇ ਆਪਾਂ ਉੱਥੇ ਘਰੇ ਸਾਡੇ ਘਰੇ ਰਹਿ, ਫਿਰ ਫਿਰ ਖਾੜੇ 'ਚ ਆ ਜਾ ਕਰ। ਉਹ ਭਾਈ ਉੱਥੇ ਲੈ ਗਏ, ਉੱਥੇ ਰਹਿਣ ਲੱਗ ਗਏ, ਰਹਿਣ ਲੱਗੇ। ਉਹ ਭਾਈ ਕੋਈ ਮਿਹਰ ਹੋ ਗਈ, ਕਿਰਪਾ ਹੋ ਗਈ ਮਹਾਰਾਜ ਦੀ। ਉਹਨੇ ਰਾਜੇ ਨੂੰ ਦੱਸਤਾ ਵੀ ਭਾਈ ਮਹਾਰਾਜ ਦੀ ਕਿਰਪਾ ਹੋ ਗਈ ਵੀ ਬੱਚਾ ਠਹਿਰੂ, ਠਹਿਰ ਗਿਆ। ਉਹਨਾਂ ਨੇ ਕੀ ਕਰਿਆ, ਕਹਿੰਦਾ ਵੀ ਰਾਜਾ ਕਹਿੰਦਾ ਖੁਸ਼ ਹੋ ਗਿਆ, ਕਹਿੰਦਾ ਆਪਣੇ ਤਾਂ ਘਰੇ ਬੱਚਾ ਵੀ ਨਹੀਂ, ਠੀਕ ਹੈ ਕੋਈ ਗੱਲ ਨਹੀਂ, ਆਪਣਾ ਬੱਚਾ ਵੀ ਨਹੀਂ ਘਰੇ ਤਾਂ ਸਾਡੇ ਤਾਂ ਕੋਈ ਵੀ ਕੋਈ ਗੱਲ ਨਹੀਂ। ਉਹ ਜਦੋਂ ਛੇ ਮਹੀਨੇ ਹੋ ਗਏ, ਉਹਨੇ ਭਾਈ ਛੇ ਮਹੀਨਿਆਂ ਤੋਂ ਬਾਅਦ ਵੀ ਹੁਣ ਜਾਵਾਂਗੇ। ਉਹ ਇੱਕ ਦਿਨ ਕਹੇਗਾ ਵੀ ਕੱਲ੍ਹ ਨੂੰ ਮੈਂ ਤਾਂ ਜਾਊਂ, ਕਹਿੰਦੀ ਮੈਂ ਇੱਥੇ ਕਿਵੇਂ ਨੂੰ, ਮੈਂ ਤਾਂ ਆਪ ਮੈਂ ਵੀ ਜਾਊਂ, ਐਂ ਕਹਿ ਤਾ ਉਹਨੂੰ। ਕਹਿੰਦਾ ਚੰਗਾ। ਉਹਨੇ ਤਾਂ ਕੀ ਕਰਿਆ, ਦੂਏ ਦਿਨ ਜਾਣ ਦੇ ਪਹਿ- ਪਹਿਲੇ ਟਾਈਮ ਤੋਂ ਉਹੀ ਬੰਦਿਆਂ ਵਾਲੇ ਕੱਪੜੇ ਪਾ ਕੇ ਰਾਜੇ ਵਾਲਾ ਜਿਹੜਾ ਸਮਾਨ ਸੀ ਉਹਨੇ ਆਪਦੇ ਟਰੰਕ 'ਚ ਬੰਦ ਕਰ ਲਿਆ ਸਾਰਾ ਕੁਛ। ਰਾਜੇ ਵਾਲਾ ਤੇ ਟਰੰਕ ਜਿਹੜਾ ਪਰਾਂ ਮਾਰਿਆ ਚਲਾ ਕੇ। ਉਹ ਆ ਗਿਆ ਮੁੰਡਾ ਤਾਂ ਭਾਈ ਉੱਥੇ ਪਿੱਪਲ ਲਵੇ, ਮੁੰਡਾ ਵਾਲੇ ਕੱਪੜੇ ਪਾ ਕੇ, ਦੂਜੇ ਆਪਦੇ ਉਹ 'ਚ ਪਾ ਲਏ। ਉਹ ਕਹਿੰਦਾ ਮੈਂ ਆਉਣਾ। ਉਹ ਰਾਜਾ ਉੱਥੇ ਉਹ ਘਰੇ ਭਾਲਦਾ ਫਿਰੇ ਉਹਨੂੰ, ਜਿਹੜੀ ਵਿਆਹੀ ਸੀ।
ਉਹਨੂੰ ਉਹਨੇ ਆਖਿਆ ਵੀ ਤਾਂ ਧੋਖਾ ਕਰ ਗਈ, ਭੱਜ ਗਈ ਬਾਕੀ। ਰਾਜੇ ਨੂੰ ਕਹਿੰਦਾ ਚੱਲੀਏ ਜੀ, ਆ ਜਾ। ਕਹਿੰਦਾ ਕੀ ਗੱਲ ਹੈ, ਨਮੋਸ਼ੀ ਜੀ ਵੱਟੀ ਫਿਰਦਾ। ਕਹਿੰਦਾ ਕੁਛ ਨਹੀਂ, ਕਹਿੰਦਾ ਉਧਰ ਵਿਆਹ ਕਰਾਇਆ ਸੀ, ਉਹ ਕਹਿੰਦੀ ਵੀ ਮੈਂ ਚੱਲੂ। ਕਹਿੰਦਾ ਉਹ ਆਪ- ਧੋਖਾ ਕਰਕੇ ਸਮਾਨ ਵੀ ਲੈ ਗਈ, ਭੱਜ ਗਈ, ਉਹ ਤਾਂ ਇੱਥੇ ਹੈ ਹੀ ਨਹੀਂ। ਕਹਿੰਦਾ ਚੱਲ ਫਿਰ ਆਪਾਂ ਨੂੰ ਕੀ ਲੈਣਾ ਜੀ, ਪਤਾ ਨਹੀਂ। ਕਹਿੰਦਾ ਭੱਜ ਗਈ, ਚੱਲ ਹੁਣ ਆਪਾਂ ਤਾਂ ਚੱਲੀਏ ਫਿਰ, ਤੂੰ ਤਾਂ ਇੱਥੇ ਕਹਿੰਦਾ ਉਹਦੇ ਵਾਸਤੇ ਫਿਰੀ ਜਾਵੇਂਗਾ ਵੀ ਮੈਂ ਤਾਂ ਉੱਥੇ ਭੇਜ, ਮੈਂ ਤਾਂ ਜਾਣਾ, ਤੇਰਾ ਵਾਅਦਾ ਕਰਿਆ, ਮੈਨੂੰ ਉੱਥੇ ਛੱਡ। ਕਹਿੰਦਾ ਚੱਲ। ਉਹ ਹੀ ਕਰੇ ਪਿੱਪਲ ਤੇ ਚੜ੍ਹ ਕੇ ਪਈ ਮਹਿਲਾਂ ਚ ਆ ਕੇ ਉੱਥੇ। ਉਹ ਰਾਜੇ ਦਾ ਮੈਂ ਤਾਂ ਉਹੀ ਚਿੰਤਾ ਬਣੀ ਪਈ ਵੀ ਕੀ ਗੱਲ ਹੋਈ, ਮੇਰਾ ਬੜੀ ਠੱਗੀ ਮਾਰ ਕੇ ਗਈ। ਉਹ ਭਾਈ ਉੱਧਰ ਦੀ ਆ ਕੇ ਆਪਦੇ ਉੱਥੇ ਆ ਗਈ ਗਾਉਣ ਬਾਉਣ। ਫੇਰ ਦੂਏ ਦਿਨ ਸੁਣਾ ਦੂੰ ਵੀ। ਫੇਰ ਲੱਗ ਗਿਆ ਹੁਣ ਵੀ ਆ ਗਿਆ ਰਾਜਾ, ਆ ਗਿਆ ਰਾਜਾ। ਉਹ ਫੇਰ ਆਉਣ ਲੱਗ ਗਈ ਕੱਪੜੇ ਪਾ ਕੇ ਬੰਦਿਆਂ ਵਾਲੇ। ਉਹ ਕਹਿੰਦੀ ਵੀ ਰਾਜੇ ਨੂੰ ਕੀ ਹੋਇਆ ਵੀ ਇਹ ਤਾਂ ਕਚਹਿਰੀ ਬਣੀ, ਇਹ ਤੋਂ ਤਾਂ ਇਹ ਤਾਂ ਬੌਲਾ ਹੋ ਗਿਆ ਪਿਆ, ਨਾ ਕਚਹਿਰੀ ਲੱਗਦੀ ਹੈ, ਨਾ ਕੋਈ ਕਚਹਿਰੀ 'ਚ ਕੋਈ ਫੈਸਲਾ ਹੁੰਦਾ ਹੈ, ਵੀ ਇਹ ਕੀ ਗੱਲ ਹੋ ਗਈ। ਤੇ ਉਹ ਕਹਿੰਦੇ ਐਂ ਹੋ। ਉਹ ਭਾਈ ਕਹਿੰਦੇ ਵੀ ਤੈਨੂੰ ਉੱਥੇ ਉਹਨੇ ਸੁਨੇਹਾ ਦੇਤਾ ਵੀ ਉਰੇ ਆਵੇ। ਜਦੋਂ ਪੁੱਛਣ ਗਿਆ ਰਾਜਾ ਕਹਿੰਦਾ ਵੀ ਚੱਲਦੇ ਹੁਣ ਪਤਾ ਸਤਾ ਲਾਈਨਾਂ, ਜੇਲ੍ਹ ਚ ਵਗ ਗਿਆ। ਜਦੋਂ ਉਹਦੇ ਕੋਲੇ ਉਹ ਸਾਲਾ ਹੌਲੀ ਹੌਲੀ ਉੱਥੇ ਉਹਦਾ ਬੱਚਾ ਹੋ ਗਿਆ, ਬੱਚਾ ਦੋ ਚਾਰ ਸਾਲਾਂ 'ਚ ਪੂਰਾ ਹੁਸ਼ਿਆਰ ਹੋ ਗਿਆ। ਰਾਜਾ ਬੌਲਾ ਹੋਇਆ ਫਿਰੇ। ਉਹ ਕੀ ਕਰਿਆ ਫਿਰ ਰਾਜਾ ਕਹਿੰਦਾ ਵੀ ਰਾਣੀ ਦੀ ਵੀ ਸਲਾਹ ਲੈ ਲੈਣਾ। ਉੱਥੇ ਵਗ ਗਿਆ ਅੰਦਰ। ਜਦੋਂ ਦੇਖਿਆ ਉਹਨੇ ਵੀ ਤਾਂ ਭੈਣਾ ਜਵਾਕ ਖੇਡਦਾ ਫਿਰਦਾ ਰਾਣੀ ਕੋਲੇ, ਤਾਂ ਰਾਜੇ ਨੇ ਤਾਂ ਕਿਰਪਾਨ ਖਿੱਚ ਲਈ ਵੀ ਇਹਨੂੰ ਮਾਰਦਾ। ਉਹ ਕੀ ਹੱਟ ਸੀ, ਉਹਨੇ ਉਹਨੇ ਖਿੱਚ ਲਈ ਉਸ ਵਾਲੀ ਰਾਜੇ ਵਾਲੀ ਜਿਹੜੀ ਪਹਿਲਾਂ ਲਗਾਈ ਸੀ। ਕਹਿੰਦੀ ਆ ਜਾ। ਉੱਥੋਂ ਫਿਰ ਉਹ ਹੋਰ ਤੇ ਨਾਲ ਵਜ਼ੀਰ ਬਜ਼ੂਰ ਉਹਨਾਂ ਨੇ ਗੱਲ ਟਕਾਈ ਵੀ ਇਹ ਗੱਲ ਕੀ ਹੈ ਤੁਸੀਂ। ਉਹਨਾਂ ਨੇ ਕਹਿੰਦੀ ਪਰਾਂ ਹੋ ਜਾਓ, ਸਾਡਾ ਘਰ ਦਾ ਮਾਮਲਾ ਹੈ। ਕਹਿੰਦੇ ਘਰ ਦਾ ਮਾਮਲਾ ਤੁਹਾਡਾ ਕਿਵੇਂ ਇਹ? ਕਹਿੰਦੀ ਹਾਂ। ਕਹਿੰਦੀ ਮੈਂ ਇਹਦੇ ਘਰ ਵਾਲੀ ਹਾਂ, ਇਹ ਇਹਦਾ ਮੁੰਡਾ ਇਹ। ਉਹ ਕਹੇ ਸਾਡਾ ਮੁੰਡਾ ਨਹੀਂ ਇਹ ਤਾਂ। ਉੱਥੇ ਭਾਈ ਰੌਲਾ ਪੈ ਗਿਆ, ਉਹਨਾਂ ਨੇ ਬਿਠਾ ਲਈ ਵੀ ਗੱਲ ਸੁਲਝੋ ਫਿਰ, ਦਿਖਾ ਤੂੰ ਕੋਈ ਨਿਸ਼ਾਨੀ। ਰਾਜਾ ਕਹਿੰਦਾ, ਕਹਿੰਦੀ ਆ ਜਾ। ਬਹਿ ਗਏ ਵਜ਼ੀਰ ਬਹਿ ਗਿਆ, ਹੋਰ ਮੁਲਾਜ਼ਮ ਤਕੜੇ ਬੈਠੇ ਹੋਏ। ਕਹਿੰਦੀ ਐਂ ਦੱਸ ਆਹ ਕਿਰਪਾਨ ਦੇਖ ਕਿਹਦੀ ਹੈ? ਕਹਿੰਦਾ ਤਾਂ ਮੇਰੇ ਵਾਲੀ ਹੋਈ ਹੈ। ਉਹ ਵੀ ਕਹਿੰਦੀ ਮੈਂ ਹਾਂ ਇਸੇ ਰਾਜੇ ਦੀ ਹੈ। ਕਹਿੰਦੀ ਕੋਈ ਨਾ। ਉਹਦੇ ਵਿੱਚੋਂ ਜਿਹੜੀਆਂ ਉਹਦੀਆਂ ਕੋਈ ਛਾਂਪਾ ਛੱਲੇ ਤੇ ਚੱਕ ਕੇ ਉਹ ਮੂਹਰੇ ਬਾਰੇ ਕਹਿੰਦੇ ਆਹ ਦੇਖੋ ਕੀ ਆਹ ਕਿਹਦੇ ਨੇ? ਉਹ ਵੀ ਉੱਤੇ ਕਹਿੰਦੇ ਵੀ ਇਹ ਵੀ ਸਾਡੇ ਹੀ ਨੇ, ਮੇਰੇ ਨੇ।
ਕਹਿੰਦੀ ਆਹ ਤੇਰੇ ਕ- ਕੱਪੜੇ ਆਹ ਚੱਕ, ਆਹ ਕਿਹਦੇ ਕੱਪੜੇ ਨੇ? ਕਹਿੰਦਾ ਇਹ ਵੀ ਮੇ- ਹਾਂ ਇਸੇ ਰਾਜੇ ਦੀ ਨੇ। ਰਾਜਾ ਕਹਿੰਦਾ ਮੇਰੇ ਨੇ। ਕਹਿੰਦੀ ਆਹ ਮੁਕਤ ਵੀ ਆਹ ਚੱਕ, ਇਹ ਇਹ ਕਿਹਦਾ ਹੈ? ਕਹਿੰਦੀ ਇਹ ਵੀ ਮੇਰਾ ਹੈ। ਮਗਰੋਂ ਪੱਟਾ ਦਿਖਾਇਆ, ਕਹਿੰਦੀ ਆਹ ਦੇਖ ਕਿੱਥੇ ਵਿਆਹ ਕਰਾਇਆ ਸੀ। ਜਦੋਂ ਪੜ੍ਹਿਆ, ਕਹਿੰਦੇ ਇੰਦਰਾਪੁਰੀ ਚ ਵਿਆਹ ਹੋਇਆ ਇਹਦਾ ਤੇਰਾ ਤਾਂ। ਕਹਿੰਦਾ ਇੰਦਰਾਪੁਰੀ ਚ ਵਿਆਹ ਹੋਇਆ। ਫੇਰ ਰਾਜਾ ਭਾਈ ਮੰਨ ਗਿਆ ਵੀ ਗੱਲ ਤਾਂ ਸਹੀ ਹੈ, ਇੰਦਰਾਪੁਰੀ ਚ ਵਿਆਹ ਤਾਂ ਉਹੀ ਹੈ, ਤਾਂ ਬੰਦਿਆਂ ਵਾਲੇ ਕੱਪੜੇ ਪਾ ਕੇ ਪੈਂਦਾ, ਮੈਨੂੰ ਮੂਰਖ ਬਣਾਉਂਦੀ ਰਿਹਾ। ਉਹ ਫਿਰ ਮੰਨ ਗਿਆ ਰਾਜਾ, ਕਹਿੰਦਾ ਵੀ ਤੂੰ ਜਿੱਤੀ, ਮੈਂ ਹਾਰਿਆ। ਫੇਰ ਆਪਦਾ ਉੱਥੇ ਭਾਈ ਬਸਣ ਰਸਣ ਲਾ ਕੇ ਬਸ ਐਡੀ ਬਾਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।